ਇਹ ਹੈ ਜੀ, ਕੱਲ ਰਜਿਸਟਰੀ ਹੋਈ ਆ ਆਪਣੀ 51 ਕਿੱਲਿਆਂ ਦੀ, ਜਿਹੜੀ ਆਪਾਂ ਮੰਡੀ ਬੋਰਡ ਮੰਡੀ ਬਣਨੀ ਹੈ, ਨਵੀਂ ਮੰਡੀ। ਸਾਨੂੰ ਟਰੱਕ ਆਪਰੇਟਰਾਂ ਨੂੰ ਤੇ ਟਰੱਕ ਯੂਨੀਅਨ ਨੂੰ ਬਹੁਤ ਵੱਡੀ ਦਿੱਕਤ ਸੀ। ਜਿਹੜੀ ਸ਼ਹਿਰ ਦੇ ਵਿੱਚ ਮੰਡੀ ਆ, ਉਹ ਬਹੁਤ ਛੋਟੀ ਹੈ। ਛੋਟੀ ਕਾਰਨ ਜਾਮ ਲੱਗਦਾ ਸੀ, ਦੋ ਦੋ ਦਿਨ ਗੱਡੀਆਂ ਉੱਥੇ ਫਸਦੀਆਂ ਸੀ, ਨਿਕਲਦੀਆਂ ਨਹੀਂ ਸੀ। ਜਿਹੜੀ ਇਹ ਮੰਡੀ ਬਣਨ ਜਾ ਰਹੀ ਹੈ, ਸਰਦਾਰ ਭਗਵੰਤ ਸਿੰਘ ਮਾਨ ਨੇ ਵਾਅਦਾ ਕੀਤਾ ਸੀ ਬੁਢਲਾਡੇ ਨਾਲ, ਉਹ ਪੂਰਾ ਕੀਤਾ ਸੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਐਮਐਲਏ ਸਾਹਿਬ ਦਾ, ਸਰਦਾਰ ਪ੍ਰਿੰਸੀਪਲ ਬੁੱਧਰਾਮ ਜੀ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਇਹ ਸੁਣੀ ਗਈ ਆ ਲੋਕਾਂ ਦੀ। ਇੱਕ ਚੀਜ਼ ਅਸੀਂ ਇੱਥੋਂ ਪਤਾ ਕੀਤਾ, ਲੋਕ ਦੱਸਦੇ ਸੀ, ਆੜ੍ਹਤੀ ਵੀ ਦੱਸਦੇ ਸੀ, ਕਹਿੰਦੇ ਕਿਸੇ ਨੂੰ ਵੀ ਕਿਤੇ ਜਾਣਾ ਨਹੀਂ ਪਿਆ, ਕਿਤੇ ਕੋਈ ਗੇੜਾ ਨਹੀਂ ਵੱਜਿਆ। ਜਿਹੜਾ ਵਾਅਦਾ ਕੀਤਾ ਹੈ ਪੰਜਾਬ ਸਰਕਾਰ ਨੇ, ਸਾਰਾ ਪੂਰਾ ਕੀਤਾ ਗਿਆ ਹੈ। ਪੰਜਾਬ ਸਰਕਾਰ ਦਾ, ਐਮਐਲਏ ਸਾਹਿਬ ਦਾ, ਭਗਵੰਤ ਮਾਨ ਜੀ ਦਾ, ਮੁੱਖ ਮੰਤਰੀ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਟਰੱਕ ਯੂਨੀਅਨ Budhlada ਵੱਲੋਂ। ਤੇ ਜਿਹੜੀ ਸਾਡੀ ਸਮੱਸਿਆ ਸੀ, ਬਹੁਤ ਵੱਡੀ ਸਮੱਸਿਆ ਸੀ, ਤੰਗ ਜਗ੍ਹਾ ਹੈ ਸ਼ਹਿਰ ਦੇ ਵਿੱਚ, ਬਹੁਤ ਜ਼ਿਆਦਾ ਤੰਗੀ ਪਰੇਸ਼ਾਨੀ ਸਾਨੂੰ ਉੱਥੇ ਗੱਡੀ ਭਰਨ ਦੀ, ਲਾਹੁਣ ਦੀ ਬਹੁਤ ਦਿੱਕਤ ਆਉਂਦੀ ਸੀ। Thank you ਜੀ।
ਮੈਨੇਜਰ ਟਰੱਕ ਯੂਨੀਅਨ Budhlada Shabeg Singh, ਮੁੱਖ ਮੰਤਰੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਕਿ ਸਾਡੀ 2 ਸਾਲ ਪੁਰਾਣੀ ਮੰਗ ਸੀ ਵੀ ਅਨਾਜ ਮੰਡੀ ਬਾਹਰ ਕੀ ਬਣਾਈ ਜਾਵੇ, ਜਿਸ ਨਾਲ ਸਾਡੇ ਵਪਾਰਕ ਕਿੱਤੇ ਨੂੰ ਵਾਧਾ ਹੋਵੇਗਾ। ਅਸੀਂ ਸਮੂਹ ਟਰੱਕ ਯੂਨੀਅਨ ਵੱਲੋਂ ਐਮਐਲਏ ਸ਼੍ਰੀ ਬੁੱਧਰਾਮ ਜੀ ਦਾ, ਸ਼੍ਰੀ ਭਗਵੰਤ ਮਾਨ ਜੀ ਦੇ ਮੁੱਖ ਮੰਤਰੀ ਪੰਜਾਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਮੰਗ ਮਨਜ਼ੂਰ ਕਰਕੇ ਮੰਡੀ, ਦਾਣਾ ਮੰਡੀ, ਮੰਡੀ ਤੋਂ ਬਾਹਰਲੀ ਸਾਈਡ ਸ਼ੂਗਰ ਮਿਲ ਦੇ ਵਿੱਚ ਬਣਾ ਕੇ ਦਿੱਤੀ ਗਈ ਆ, ਜਿਸ ਦੇ ਨਾਲ ਸਾਡੇ ਟਰੱਕਾਂ ਨੂੰ ਪਹਿਲਾਂ ਮੰਡੀ ਦੇ ਵਿੱਚ ਜਾਣ ਤੇ ਤੰਗੀ ਆਉਂਦੀ ਸੀਗੀ, ਕਿਉਂਕਿ ਟ੍ਰੈਫਿਕ ਦਿੱਕਤ ਆਉਂਦੀ ਸੀਗੀ। ਉਸ ਨਾਲ ਸਾਡਾ ਸਾਰਾ ਕੰਮ ਆਸਾਨ ਹੋ ਗਿਆ। ਧੰਨਵਾਦ ਜੀ।